ਅੱਜ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਲਗਾਏ ਗਏ ਪਰਮਾਨੈਂਟ ਡਿਵਾਈਡਰਾਂ ਦਾ ਰਸਮੀ ਉਦਘਾਟਨ ਅਤੇ ਨਿਰੀਖਣ SSP Khanna doctor Jyoti Yadav Bains ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਸਾਰੇ ਟ੍ਰੈਫਿਕ ਮੁਲਾਜ਼ਮ ਅਤੇ ਸ਼ਹਿਰ ਵਾਸੀ ਮੌਜੂਦ ਸਨ। ਇਸ ਮੌਕੇ ਤੇ SSP Jyoti Yadav Bhains ਨੇ ਦੱਸਿਆ ਕਿ ਉਪਰਾਲਾ ਸ਼੍ਰੀ ਗਣੇਸ਼ ਐਡੀਬਲ ਆਇਲ ਫੈਕਟਰੀ ਨੇ CSR scheme ਦੇ ਤਹਿਤ ਕੀਤਾ ਹੈ ਅਤੇ ਟ੍ਰੈਫਿਕ ਪੁਲਿਸ ਦਾ ਸਹਿਯੋਗ ਵੀ ਕੀਤਾ ਹੈ। ਇਸ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੇ ਵਿੱਚ, ਉਹ ਹੁਣ ਦੂਰ ਹੋਵੇਗੀ।
ਹਾਂਜੀ, ਅੱਜ ਅਸੀਂ ਸਾਰੇ ਕੇ ਸਾਰੇ ਅੱਜ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਖੰਨਾ ਦੀ ਟ੍ਰੈਫਿਕ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਨ੍ਹਾਂ ਦਾ ਪੂਰਾ ਸੁਪਰਵਿਜ਼ਨ SP PBI, DSP traffic ਤੇ DSP headquarter ਕਰ ਰਹੇ ਸੀਗੇ, ਇਹਨਾਂ ਦੇ ਨਾਲ ਪੂਰੀ ਟ੍ਰੈਫਿਕ ਵਿੰਗ। ਜਿੰਨੇ ਵੀ ਸਾਡੇ ਚੌਂਕ ਹੈ ਖੰਨਾ ਸ਼ਹਿਰ ਦੇ, ਉੱਥੇ ਕਿਉਂਕਿ GT road ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਹੈ ਤਾਂ ਉੱਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ। ਤੇ ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ, ਉਹਨਾਂ ਦੀ ਕਰਟਸੀ CSR initiative ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ ਤੇ ਜਿੰਨੇ ਵੀ ਚੌਂਕ ਹੈ ਇੱਥੇ ਟ੍ਰੈਫਿਕ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਨੈਂਟ ਡਿਵਾਈਡਰਸ ਜੋ ਲਾਏ ਗਏ ਹੈ, ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਹੈ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ, ਸੋ that ਜੋ ਟ੍ਰੈਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਦੀ ਇੱਕ ਉਹ ਅੰਦੇਸ਼ਾ ਰਹਿੰਦਾ ਹੈਗਾ, ਇੱਕ ਬਣਿਆ ਰਹਿੰਦਾ ਹੈਗਾ, ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ, ਉਹਨੂੰ ਕਵਰ ਕਰਦੇ ਹੋਏ ਅੱਜ ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ I think ਰਹੇਗਾ। ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ। ਇਸ ਤੋਂ ਪਹਿਲਾਂ ਵੀ ਅਸੀਂ ਪਹਿਲਾਂ ਇੱਕ ਰਿਮੂਵੇਬਲ ਲਾਈਕ ਬੋਰਡਸ ਤੇ ਉਹ ਲਾ ਕੇ ਜੋ ਕੋਨਸ ਹੁੰਦੇ ਆ, ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ਟ੍ਰੈਫਿਕ ਦੀ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ, ਉਹਨੂੰ ਸੋਲਵ ਕੀਤਾ ਸੀਗਾ। ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ CSR initiative ਦੇ ਅੰਦਰ ਖੰਨਾ ਪੁਲਿਸ ਦੀ ਮਦਦ ਕੀਤੀ ਹੈ ਤੇ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ।
ਦੇਖੋ ਜੀ, ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ ਤੋਂ ਇਹ ਕਾਫੀ ਮੀਟਿੰਗਾਂ ਕੀਤੀ ਗਈ। ਮੀਟਿੰਗ ਕਰਨ ਤੋਂ ਬਾਅਦ ਇੱਕ ਦੋ ਸਾਡੇ ਪ੍ਰਾਈਵੇਟ ਸੰਸਥਾ ਦੇ ਬੰਦੇ ਮਿਲੇ, ਉਹਨਾਂ ਨਾਲ ਗੱਲਬਾਤ ਕਰਕੇ ਇਹ ਡਿਵਾਈਡਰ ਰਖਾਏ ਗਏ ਨੈਸ਼ਨਲ ਹਾਈਵੇ ਦੀ ਮਦਦ ਨਾਲ। ਫਿਰ ਇਹਨਾਂ ਨੂੰ ਪੇਂਟ ਕਰਾਇਆ ਗਿਆ ਤਾਂ ਸਾਈਨ ਬੋਰਡ ਵੀ ਲਗਾਏ ਗਏ। ਉਸ ਤੋਂ ਬਾਅਦ ਸਾਡੇ ਨੈਸ਼ਨਲ ਹਾਈਵੇ ਵਿੱਚ ਜਿੰਨੇ ਵੀ ਟੋਏ ਸੀ, ਨੈਸ਼ਨਲ ਹਾਈਵੇ ਦੇ ਸਹਿਯੋਗ ਨਾਲ ਉਹ ਵੀ ਸਾਰੇ ਭਰਾਏ ਗਏ। ਇਸ ਕਰਕੇ ਨਾ ਸਾਡਾ ਕਾਫੀ ਪ੍ਰਾਈਵੇਟ ਸੰਸਥਾ ਵੀ ਸਹਿਯੋਗ ਕੀਤਾ, ਲੇਕਿਨ ਸਾਡੀ ਟ੍ਰੈਫਿਕ ਪੁਲਿਸ ਦਿਨ ਰਾਤ ਮਿਹਨਤ ਕਰਕੇ ਵੀ ਕੋਈ ਜਾਨ ਮਾਲ ਦੀ ਨੁਕਸਾਨ ਨਾ ਹੋ, ਇਸ ਕਰਕੇ ਸਾਡੀ ਟ੍ਰੈਫਿਕ ਪੁਲਿਸ ਦਿਨ ਰਾਤ ਵਧੀਆ ਡਿਊਟੀਆਂ ਕਰ ਰਹੀ ਨੇ।
ਤੇ ਸਰ, ਜਿਹੜੇ ਲਾਈਟਾਂ ਵਗੈਰਾ ਨੇ ਜਾਂ ਜਿਹੜੇ ਆਨਲਾਈਨ ਕੈਮਰੇ ਨੇ ਸਰ, ਇਹ ਕਦੋਂ ਤੋਂ ਚਾਲੂ ਹੋ ਰਹੇ ਨੇ?
ਦੇਖੋ ਜੀ, ਲਾਈਟਾਂ ਦਾ ਤਾਂ ਇੱਕ ਆਪਣਾ ਲਲਹੇੜੀ ਚੌਕ 'ਤੇ ਪ੍ਰੋਬਲਮ ਆ ਰਹੀ ਹੈ, ਉਹ ਆਪਾਂ ਈਓ ਨੇ ਲਿਖ ਕੇ ਭੇਜਿਆ ਹੋਇਆ ਹੈ, ਉਹ ਕਰੇ ਜਲਦ ਹੀ ਠੀਕ ਕੀਤੀ ਜਾਊਗੀ। ਜਿਹੜੀ ਕੈਮਰੇ ਸਾਡੇ ਲੱਗ ਗਏ ਨੇ, ਹਾਲੇ ਸਾਨੂੰ ਉੱਪਰ ਤੋਂ ਕੋਈ ਇੰਟੀਮੇਸ਼ਨ ਨਹੀਂ ਆਏਗੀ। ਜਦੋਂ ਇੰਟੀਮੇਸ਼ਨ ਆਊਗੀ ਸਾਨੂੰ, ਅਸੀਂ ਦੱਸ ਦੇਵਾਂਗੇ ਤੁਹਾਨੂੰ।
ਸਰ, ਲਾਈਟਾਂ ਠੀਕ ਹੋਣ ਤੋਂ ਬਾਅਦ ਜਲਦੀ ਖਰਾਬ ਹੋ ਜਾਂਦੀ ਹੈ, ਇਹਦਾ ਕੀ ਕਾਰਨ ਹੈ?
इसका कारण कुछ नहीं ਹੁੰਦਾ, ਕਈ ਵਾਰ ਕੋਈ ਵਾਇਰਿੰਗ ਵਗੈਰਾ ਹੁੰਦੀ ਹੈ, ਉਹ ਉੱਪਰ ਥੱਲੇ ਹੋ ਜਾਂਦੀ, ਕਈ ਵਾਰ ਕੋਈ ਸ਼ਰਾਰਤੀ ਅਨਸਰ ਵੀ ਕਰ ਦਿੰਦਾ ਸ਼ਰਾਰਤ, ਤਾਂ ਉਸ ਕਰਕੇ ਵੀ ਹੋ ਜਾਂਦੀ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਆਉਂਦੀ ਨਹੀਂ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਕਾਫੀ ਲੋਕ ਜਿਹੜੇ ਟ੍ਰੈਫਿਕ ਦੀ ਕਈ ਵਾਰੀ ਉਲੰਘਣਾ ਕਰ ਜਾਂਦੇ ਨੇ, ਤੇ ਉਹਨਾਂ ਨੂੰ ਕੀ ਅਪੀਲ ਹੋਊਗੀ ਤੁਹਾਡੀ?
ਦੇਖੋ ਜੀ, ਹੁਣ ਫੈਸਟੀਵਲ ਦਾ ਸੀਜ਼ਨ ਚੱਲ ਪਿਆ, ਹੁਣ ਦੁਸਹਿਰਾ, ਦੀਵਾਲੀ, ਅੱਗੇ ਕਾਫੀ ਫੈਸਟੀਵਲ ਆਉਂਦੇ ਨੇ, ਲੋਕ ਦੇਖੋ ਸ਼ੋਪਿੰਗ ਕਰਨ ਵੀ ਆਉਂਦੇ ਨੇ। ਉਹਨਾਂ ਨੂੰ ਸਾਰਿਆਂ ਨੂੰ ਇਹ ਅਪੀਲ ਹੈ ਕਿ ਆਪਣੀ ਗੱਡੀਆਂ ਪਾਰਕਿੰਗ ਚਲਾਉਣ, ਜਿਸਸੇ ਨਾ ਕਿਸੇ ਵੀ ਆਪਣੇ ਮਤਲਬ ਆਉਣ ਜਾਣ में ਵਿਘਨ ਨਾ ਪਾਇਆ ਜਾਏ। ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੀ ਟ੍ਰੈਫਿਕ ਦੀ ਸਮੱਸਿਆ ਨਾ ਆਪ ਹੀ ਆਪਾਂ ਦੂਰ ਕਰ ਸਕਦੇ, ਨਾ ਕਿ ਕੋਈ ਦੂਜਾ ਨਹੀਂ ਕਰ ਸਕਦਾ।
ਕਈ ਜਣੇ ਅਜੇ ਵੀ ਪ੍ਰੈਸ਼ਰ ਹੋਰਨ ਲਵਾਈ ਬੈਠੇ ਨੇ ਤੇ ਮਾਰਦੇ ਨੇ, ਉਹਨਾਂ ਵਾਸਤੇ ਕੀ?
ਦੇਖੋ ਜੀ, ਅਸੀਂ ਕਾਫੀ ਪਹਿਲੇ ਵੀ ਕਾਫੀ ਸਾਡਾ ਚੱਲਿਆ ਸੀਗਾ ਉਪਰਾਲਾ, ਹੁਣ ਫਿਰ ਦੁਬਾਰਾ ਤੋਂ ਆਪਾਂ ਨੂੰ ਨੱਥ ਪਾਉਣ ਵਾਸਤੇ ਫਿਰ ਦੁਬਾਰਾ ਤੋਂ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਔਰ ਨਾਲ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਸਰ, ਲੋਕ ਲਾਈਟ ਵੀ ਕਰਦੇ ਨੇ ਜੰਪ ਬਹੁਤ ਸਾਰੀਆਂ, ਉਹਨਾਂ ਦਾ ਵੀ?
ਦੇਖੋ ਜੀ, ਕਈ ਵਾਰ ਇਹ ਹੁੰਦਾ ਕਿ ਜਦੋਂ ਆਪਾਂ ਵਿੱਚ ਆ ਜਾਂਦੇ ਹਾਂ ਤਾਂ ਲਾਈਟ ਹੋ ਜਾਂਦੀ ਹੈ, ਉਹ ਤਾਂ ਮਜਬੂਰੀ ਬਣ ਜਾਂਦੀ, ਨਹੀਂ ਤਾਂ ਅਦਰਵਾਈਜ਼ ਤੁਸੀਂ ਦੇਖੋਗੇ ਤਕਰੀਬਨ ਰੈੱਡ ਲਾਈਟ ਬਹੁਤ ਘੱਟ ਜੰਪ ਹੋ ਰਹੀ ਹੈ, ਜਿਵੇਂ ਪਹਿਲੇ ਸੀਗਾ। ਹੁਣ ਕੈਮਰੇ ਲੱਗ ਗਏ, ਉਹਨਾਂ ਦੀ ਰਿਕਾਰਡਿੰਗ ਵੀ ਹੋ ਜਾਂਦੀ ਹੈ, ਇਸ ਕਰਕੇ ਨਾ ਹੁਣ ਬਹੁਤ ਕੰਮ ਘਟ ਗਿਆ।
ਰੋਂਗ ਸਾਈਡ ਤੋਂ ਵੀ ਕਈ ਜਾਂਦੇ ਨੇ।
ਰੋਂਗ ਸਾਈਡ ਜਾਂਦੇ, ਉਹਨਾਂ ਵਾਸਤੇ ਤਾਂ ਇਹੀ ਹੈ ਕਿ ਵੀ ਦੇਖੋ, ਅਗਰ ਜਿੱਦਣ ਫਸ ਗਏ, ਕੋਈ ਐਕਸੀਡੈਂਟ ਵੀ ਹੋਗਾ, ਨਾਲ ਪਰਚਾ ਵੀ ਦਰਜ ਹੋਗਾ ਉਹਨਾਂ ਦੇ ਖਿਲਾਫ। ਤੋ ਇਹ ਨਾ ਰੋਂਗ ਸਾਈਡ ਜਾਣ, ਆਪਣੀ ਵੀ ਜਾਨ ਕੋ ਖਤਰਾ ਹੈ ਤਾਂ ਦੂਜੇ ਦੀ ਜਾਨ ਨੂੰ ਖਤਰਾ ਹੈਗਾ। ਸਾਰਿਆਂ ਨੂੰ ਅਪੀਲ ਹੈ ਕਿ ਦੇਖੋ, ਆਪਾਂ ਆਪ ਸੁਰੱਖਿਅਤ ਰਹੀਏ ਤਾਂ ਦੂਜਿਆਂ ਨੂੰ ਵੀ ਸੁਰੱਖਿਅਤ ਰੱਖੀਏ।
Bhushan Bansal, KRT News, Punjab.